ਜੋ ਤੁਹਾਡੇ ਮਨ ਚ ਵਿਚਾਰ ਨੇ ਜਾਂ ਜਿਸ ਪ੍ਰਕਾਰ ਦੇ ਤੁਹਾਡੇ ਖਿਆਲات ਨੇ ਤੁਹਾਡੇ ਕਰਮ ਨੇ ਤੁਹਾਨੂੰ ਲੱਗ ਜਾਂਦਾ ਕਿ ਸਾਰੀ ਦੁਨੀਆ ਹੀ ਕਿਤੇ ਉਸ ਪ੍ਰਕਾਰ ਦੀ ਹੈ ਮੇਰਾ ਇਹ ਤੁਹਾਨੂੰ ਦੱਸਣ ਦਾ ਮਕਸਦ ਸੀ ਕਿਉਂਕਿ ਅੱਜ ਇੱਕ ਭਗੋੜੇ ਦਲ ਦੀ ਪ੍ਰੈਸ ਕਾਨਫਰੰਸ ਆਈ ਹੈ ਜਿਹਦੇ ਵਿੱਚ ਖਾਸ ਕਰਕੇ ਜੋ ਉਹਨਾਂ ਦੇ ਸ਼ਕੂਨੀ ਮਾਮਾ ਨੇ ਸ਼ਕੂਨੀ ਮਾਮਾ ਮੈਂ ਇਸ ਕਰਕੇ ਕਹੂੰਗਾ ਕਿਉਂਕਿ ਇਹਨਾਂ ਦਾ ਹੀ ਨਾਮ ਲੱਗਦਾ ਉਹ ਸਾਰੀ ਚਾਲ ਘੜਦ ਚੱਲਣਾ ਜਿਹਦੇ ਵਿੱਚ ਸਿੱਖ ਕੌਮ ਨੂੰ ਬਹੁਤ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਜਿਹੜੀਆਂ ਉਹ ਚਿੱਠੀਆਂ ਆਈਆਂ ਸੀ ਤੇ ਚਿੱਠੀਆਂ ਫਿਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਈਆਂ ਤੇ ਸਿੰਘ ਸਭਾ ਨਾਲ ਤੇ ਪ੍ਰੈਸ਼ਰ ਪਾ ਕੇ ਉਹ ਵਿਸ਼ੇਸ਼ ਸਾਧਾ ਨੂੰ ਝੂਠੇ ਸਾਧਾ ਨੂੰ ਮਾਫੀ ਦੋਏਗੀ ਚਲੋ ਉਹ ਇੱਕ ਅੱਡ ਵਿਚ ਹੈ ਪਰ ਅੱਜ ਦੀ ਜਿਹੜੀ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਸੰਗਤ ਜੀ ਇਹ ਐਨੇ ਕ ਬੁਖਲਾਗੇ ਨੇ ਜੋ ਲੰਗੋਵਾਲ ਸਾਹਿਬ ਦੀ ਵਰਸੀ ਤੇ ਇੱਕ ਵਿਸ਼ਾਲ ਇਕੱਠ ਹੋਇਆ ਇਹਨਾਂ ਨੇ ਵੀ ਚਲੋ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਦੇ ਇਕੱਠ ਤੇ ਜੋ ਸੰਗਤ ਦਾ ਵਿਸ਼ਾਲ ਰੂਪ ਸਹਿਲਾਬ ਆਇਆ ਜਿਹਦੀ ਕੀ ਸਰਪ੍ਰਸਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਚ ਹੋਈ ਉਸ ਦੇ ਵਿੱਚ ਤਕਰੀਬਨ 4-5 ਗੁਣਾ ਦਾ ਫਰਕ ਸੀ ਉਹਦੇ ਨਾਲ ਇੰਨਾ ਕਿ ਜ਼ਿਆਦਾ ਬਖਲਾਗੇ ਨੇ ਕਿ ਇਹ ਕਿਰਦਾਰ 쿠ਸ਼ੀ ਤੋਂ ਇਲਾਵਾ ਇਹਨਾਂ ਕੋਲ ਹੋਰ ਕੁਝ ਰਿਹਾ ਹੀ ਨਹੀਂ ਕਹਿਣ ਨੂੰ ਅੱਜ ਜੇ ਇਹਨਾਂ ਦੇ ਮੰਨਿਆ ਹੈ ਤਾਂ ਕਹਿੰਦੇ ਕਿ ਢੀਂਡਸਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪ੍ਰਧਾਨ ਬਣਾ ਗਏ ਨੇ ਮੈਂ ਚਲੋ ਕਿਸੇ ਵਿਅਕਤੀ ਵਿਸ਼ੇਸ਼ ਦੇ ਵੱਲੋਂ ਸਪੋਕਸਪਰਸ ਵਾਂਗੂ ਨਹੀਂ ਮੈਂ ਕਿਸਦਾ ਜਵਾਬ ਦੇਈ ਪਰ ਇੱਕ 15 ਲੱਖ ਡੈਲੀਗੇਟਾਂ ਦੀ ਜੋ ਭਾਵਨਾ ਨੂੰ ਇਹਨਾਂ ਨੇ ਝੋਟ ਪਹਚਾਈ ਹੈ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬ ਦੇ ਉੱਤੇ ਫੇਰ ਪ੍ਰਸ਼ਨ ਚਿੰਨ੍ਹ ਖੜਾ ਕੀਤਾ ਤੇ ਸਾਰੇ ਪ੍ਰਕਿਰਿਆ ਨੂੰ ਇੱਕ ਠੰਡੇ ਬਕਸੇ 'ਚ ਪਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਸਿੱਖ ਸੰਗਤ ਦੇ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਇਸ ਕਰਕੇ ਮੈਨੂੰ ਕਿ ਚਾਰ ਪੰਜ ਗੱਲਾਂ ਤੇ ਸਵਾਲ ਪੁੱਛਣਾ ਚਾਹੁੰਦਾ ਤੇ ਸੰਗਤ ਜੀ ਤੁਹਾਡੀ ਕਚਹਿਰੀ 'ਚ ਮੈਂ ਕੋਈ ਤਤ ਰੱਖਣਾ ਚਾਹੁੰਦਾ ਤੇ ਫੈਸਲਾ ਤੁਸੀਂ ਆਪ ਕਰ ਲਿਓ ਸੰਗਤ ਜੀ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਸਿੰਘ ਸਭਾਨਾਂ ਦੀ ਕੱਤਰਤਾ ਦੇ ਵਿੱਚ ਫੈਸਲਾ ਸੁਣਾਇਆ ਗਿਆ ਤੇ ਉਹ ਇਤਿਹਾਸਕ ਹੁਕਮਨਾਮਾ ਸਾਹਿਬ ਜੀਦੀ ਰੋਸ਼ਨੀ ਦੇ ਵਿੱਚ ਕਮੇਟੀ ਇੱਕ ਭਾਰਤੀ ਕਮੇਟੀ ਬਣਾਈ ਜਾਂਦੀ ਹੈ ਤਾਂ ਕਿ ਜੋ ਨਵੀਂ ਅਕਾਲੀ ਲੀਡਰਸ਼ਿਪ ਚੁਣੀ ਜਾ ਸਕੇ ਤੇ 10 ਦਸੰਬਰ 2024 ਨੂੰ ਤਕਰੀਬਨ ਹਫਤੇ ਬਾਅਦ ਸੁਧਾਰ ਲੈਰ ਭੰਗ ਹੋ ਜਾਂਦੀ ਹੈ ਤੇ ਫਿਰ ਕਿਹੜੀ ਸੁਧਾਰ ਲੈਰ ਨੇ ਦੀ ਅਗਵਾਈ ਲਈ ਢੀਂਸਾ ਸਾਹਿਬ ਨੇ ਗੈਰੀ ਹਰਪ੍ਰਿੰਦ ਸਿੰਘ ਜੀ ਨੂੰ ਕਹਿ ਚਾ 10 ਦਸੰਬਰ ਨੂੰ ਸੁਧਾਰ ਲੈਰ ਭੰਗ ਹੀ ਹੋ ਚੁੱਕੀ ਸੀ ਉਸ ਤੋਂ ਬਾਅਦ ਆਜੋ 10 ਫਰਵਰੀ 2025 ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇੱਕ ਜ਼イール ਕਰਨ ਦੀ ناکਾਮ ਕੋਸ਼ਿਸ਼ ਚ ਤੱਕ ਸ੍ਰੀ ਦਮਦਮਾ ਸਾਹਿਬ ਦੀ ਸੇਵਾ ਤੋਂ ਹਟਾਇਆ ਜਾਂਦਾ ਇਹਨਾਂ ਨੂੰ ਸੇਵਾ ਮੁਕਤ ਕਰਕੇ ਕਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਹੁੰਦੀ ਹੈ 10 ਫਰਵਰੀ ਨੂੰ ਉਹਦੇ ਤਕਰੀਬਤ ਤਕਰੀਬਨ 4-5 ਮਹੀਨੇ ਬਾਅਦ 28 ਮਈ ਨੂੰ ਸਵਰਗਵਾਸੀ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਸਦਾ ਲਈ ਆਪਾਂ ਨੂੰ ਵਿਛੋੜਾ ਦੇ ਜਾਂਦੇ ਨੇ 28 ਮਈ 2025 ਨੂੰ ਫਿਰ 10 ਜੁਲਾਈ ਨੂੰ ਟੀਨਸਾ ਸਾਹਿਬ ਦੇ ਅਕਾਲ ਚਲਾਣਾ ਕਰਨ ਦੇ 2 ਮਹੀਨੇ ਬਾਅਦ 10 ਜੁਲਾਈ ਨੂੰ ਭਰਤੀ ਦੀ ਸਮਾਪਤੀ ਹੁੰਦੀ ਹੈ ਜਿਹਦੇ ਵਿੱਚ ਤਕਰੀਬਨ 15 ਲੱਖ ਮੈਂਬਰ ਵਣਦੇ ਨੇ ਉਸ ਤੋਂ ਬਾਅਦ 1 ਮਹੀਨੇ ਬਾਅਦ 11 ਅਗਸਤ ਨੂੰ ਡੈਲੀਗੇਟ ਅਜਾਸ ਬੁਲਾਇਆ ਜਾਂਦਾ ਹੈ ਜਿਹਦੇ ਵਿੱਚ মিডিਆ ਦੇ ਸਾਹਮਣੇ ਲਾਈਵ ਪ੍ਰਸਾਰਣ ਦੇ ਸਾਹਮਣੇ ਪੰਜ ਮੈਂਬਰ ਕਮੇਟੀ ਜਿਹੜੀ ਏਕਾਲ ਤੱਕ ਸਭ ਤੋਂ ਸਥਾਪਿਤ ਸੀ ਉਹ ਆਵਦੇ ਸਾਰੇ ਅੱਗੇ ਨਾਮ ਪੇਸ਼ ਹੁੰਦੇ ਨੇ ਪ੍ਰਧਾਨਗੀ ਦੀ ਚੋਣ ਕਰਾਉਂਦੀ ਹੈ ਤੇ ਤਕਰੀਬਨ ਪੰਜ ਜਾਂ ਸੱਤ ਵਾਰੀ ਜਿਹੜੇ ਅਬਜ਼ਰਵਰ ਨੇ ਉਹ ਡੈਲੀਗੇਟਾਂ ਜਾਸ ਨੂੰ ਪੁੱਛਦੇ ਨੇ ਕਿ ਹਜੇ ਵੀ ਜੇ ਕਿਸੇ ਦੇ ਮਨ ਚ ਕਿੰਤੂ ਪਰੰਤੂ ਹੈ ਤਾਂ ਉਹ ਆ ਕੇ ਹੱਥ ਖੜਾ ਕਰਕੇ ਜਾਂ ਤਾਂ ਸਾਨੂੰ ਦੱਸ ਦੇ ਜਾਂ ਆਪ ਦਾ ਨਮਾਇੰਦਗੀਆ ਜਿਹੜੀ ਉਹ ਭਰ ਦੇ ਕਿਉਂਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਹੈ ਜਿਹੜਾ ਉਹ ਗੁਰਨਾਨਕ ਪਾਤਸ਼ਾਹ ਦੇ ਵੰਸਜ ਉਹਨਾਂ ਦੇ ਵਾਰਸ ਗੱਦੀ ਦੇ ਬਾਬਾ ਬੇਦੀ ਜੀ ਦੇ ਜਿਹੜੇ ਉਹਨਾਂ ਵਾਲੇ ਉਹਨਾਂ ਨੇ ਪੇਸ਼ ਕੀਤਾ ਸੰਗਤ ਦੇ ਅੱਗੇ ਤੇ 5 ਮਿੰਟ ਘਟੂ ਘਟ ਜਕਾਰਿਆਂ ਦੀ ਗੂੰਜ ਚ ਨਾਮ ਦਾ ਸਵਾਗਤ ਹੋਇਆ ਉਹ ਲਾਈਵ ਤੁਸੀਂ ਸਾਰਾ ਸਮਾਗਮ ਸਾਰਿਆਂ ਨੇ ਦੇਖਿਆ ਖਾਸਾ ਜੀ ਹੁਣ ਗੱਲ ਇੱਥੇ ਹੈ ਕਿ ਤੱਥ ਤਾਂ ਕੁਝ ਹੋਰ ਬੋਲ ਰਹੇ ਨੇ ਇਹ ਪੇਸ਼ ਕਰਨ ਦੀ ਗੱਲ ਕਰ ਰਹੇ ਨੇ ਕੁਝ ਹੋਰ ਹਾਂ ਢੀਂਡਸਾ ਸਾਹਿਬ ਮੈਂ ਖੁਦ ਪੁੱਛਿਆ ਢੀਂਡਸਾ ਸਾਹਿਬ ਜਦੋਂ ਸਰੀਰਕ ਤੌਰ ਤੇ ਢਿੱਲੇ ਸਨ ਢੀਂਡਸਾ ਸਾਹਿਬ ਜਦੋਂ ਆਪਦੇ ਘਰ ਚੰਡੀਗੜ੍ਹ ਰਹਿ ਹੈ ਸੀਗੇ ਤੇ ਜ਼ਹਿਰੇ ਇਲਾਜ ਸਨ ਤਾਂ ਉਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਘਰ ਪਤਾ ਜਰੂਰ ਲੈਣ ਗਏ ਸੀ ਤੇ ਉਸੇ ਦਿਨ ਉਸੇ ਦਿਨ ਪ੍ਰਧਾਨ ਸ਼੍ਰੋਮਲੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਜਿੰਦਰ ਸਿੰਘ ਧਾਮੀ ਵੀ ਗਏ ਸੀ ਤੇ ਉਹ ਦਿਨਾਂ ਚ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਗਏ ਸੀ ਉਹਨਾਂ ਦਾ ਪਤਾ ਲੈਣ ਤਾਂ ਕਿ ਇਹ ਸਾਜ਼ਿਸ਼ ਉਹ ਵੀ ਸਾਰੇ ਸ਼ਾਮਲ ਨੇ ਢੀਂਸਾ ਸਾਹਿਬ ਦਾ ਹੁਕਮ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੋਂ ਬਾਅਦ ਅਕਾਲੀ ਦਲ ਚ ਜੋ ਸਾਡੀ ਪੀੜ੍ਹੀ ਨੇ ਦੇਖਿਆ ਉਸ ਅਕਾਲੀ ਕਾਡਰ ਦੀ ਸਰਪ੍ਰਸਤੀ ਢੀਂਸਾ ਸਾਹਿਬ ਕਰਦੇ ਰਹੇ ਨੇ ਤੇ ਵਾਖੂਬੀ ਕਰਦੇ ਰਹੇ ਨੇ ਤੇ ਢੀਂਸਾ ਸਰ ਦਾ ਹੁਕਮ ਹਮੇਸ਼ਾ ਸਾਰਿਆਂ ਦੇ ਸਿਰ ਮੱਥੇ ਹੁੰਦਾ ਸੀ ਪਰ ਸੁਧਾਰ ਲੈਰ ਤਾਂ ਉਦੋਂ ਕੋਈ ਨਾਮੋਂ ਨਿਸ਼ਾਨ ਹੀ ਨਹੀਂ ਸੀ ਜਿਹੜੀ ਕਿ ਸਾਰਿਆਂ ਨੂੰ ਪਤਾ ਕਿ ਢੀਂਸਾ ਸਾਹਿਬ ਨੇ ਇੱਕ ਗੱਲ ਜਿਹੜੀ ਪਬਲਿਕ 'ਚ ਕਹੀ ਸੀ ਕਿ ਤੁਸੀਂ ਸਾਰੇ ਜ਼ਿੱਦ ਛੱਡੋ ਭਗੌੜੀ ਲੀਡਰਸ਼ਿਪ ਨੂੰ ਤੇ ਕਾਲ ਤੱਕ ਦੇ ਹੁਕਮ 'ਚ ਜ਼ਰੂਰ ਆਓ ਕੌਮ ਦਾ ਹੁਕਮ ਮੰਨੋ ਆਪਣੀ ਗਲਤੀਆਂ ਸਵੀਕਾਰ ਕਰੋ ਤੇ ਨਵੀਂ ਲੀਡਰਸ਼ਿਪ ਨੂੰ ਆਉਣ ਦਿਓ ਤੇ ਕਬਜ਼ਾ ਕਰਕੇ ਨਾ ਬੈਠਜੋ ਇਹ ਤੁਹਾਡੀ ਨਿੱਜੀ ਜ਼ਿਦਾਤ ਨਹੀਂ ਇਹ ਪੰਥ ਦੀ ਨਮੈਂਦਾ ਜਥੇਬੰਦੀ ਹੈ ਜਿਹਦਾ ਬਹੁਤ ਵਿਚਾਰ ਇਤਿਹਾਸ ਹੈ ਇਹ ਕੀਰਸਾ ਸਾਹਿਬ ਨੇ ਗੱਲ ਜ਼ਰੂਰ ਕਹੀ ਸੀ ਤੇ ਪਬਲਿਕ ਡੋਮੇਨ ਚ ਕਹੀ ਸੀ ਦੂਸਰੀ ਗੱਲ ਜੈਸੀ ਮਤ ਦੇ ਤੈਸਾ ਪ੍ਰਗਾਸ ਇਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਕਿਉਂਕਿ ਸੰਗਤ ਜੀ ਇਹ ਤਾਂ ਉਹ ਕਟਪੁਤਰੀਆਂ ਨੇ ਜਿਹੜੀਆਂ ਕਿ ਉਹ ਸਾਰੀਆਂ ਗਿਆ ਨੇ ਸਿਰਫ ਸਿਰਫ ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਕਰਨ ਨੂੰ ਪੰਥ ਨਾਲ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ ਇਹਨਾਂ ਨੇ ਪੰਥ ਦੀ ਜਨਾਂ ਹਮੇਸ਼ਾ ਤੇਲ ਹੀ ਪਾਇਆ ਹੈ पर एक गल मैं थोटे आगे जरूर रखूंगा संगत जी जो ਤੁਸੀਂ ਨਿਤਰਾ ਕਰਤਾ ਲੰਗੋਵਾਲ ਸਾਹਿਬ ਦੀ ਵਰਸੀ ਦੇ ਦੇ ਪੰਥ ਦਾ ਇੱਕ ਵਿਸ਼ਾਲ ਸਲਾਬ ਆਇਆ ਉਹ ਇਹਨਾਂ ਨੂੰ ਹਜਮ ਨਹੀਂ ਹੋ ਰਿਹਾ ਕਿਉਂਕਿ ਇਹਨਾਂ ਨੇ ਤਾਂ ਕਦੇ ਸੋਚਿਆ ਨਹੀਂ ਸੀ ਕਿ ਲਫਾਫਿਆਂ ਚੋਂ ਨਿਕਲਣ ਵਾਲੇ ਪ੍ਰਧਾਨ ਦੀ ਰੀਤ ਕਦੇ ਬੰਦ ਵੀ ਹੋਊਗੀ ਗੁਰੂ ਸਾਹਿਬ ਦੀ ਸ਼ਕਤੀ 'ਚ ਇਹਨਾਂ ਨੂੰ ਭੋਰਾ ਵੀ ਵਿਸ਼ਵਾਸ ਨਹੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬ 'ਚ ਇਹਨਾਂ ਨੂੰ ਕੋਈ ਵਿਸ਼ਵਾਸ ਨਹੀਂ ਇਸ ਕਰਕੇ ਉੱਥੋਂ ਭਗੌੜੇ ਨੇ ਇਹਨਾਂ ਨੇ ਕਦੇ ਆਪਣੇ ਸੁਪਣੇ 'ਚ ਵੀ ਨਹੀਂ ਸੋਚਿਆ ਸੀ ਕਿ 15 ਲੱਖ ਮੈਂਬਰਸ਼ਿਪ ਹੋ ਜੂਗੀ ਤੇ ਉਹ ਮੈਂਬਰਸ਼ਿਪ ਆ ਕੇ ਫਿਰ ਇੱਟੇ ਵਿਸ਼ਾਲ ਰੂਪ ਦੇ ਵਿੱਚ ਇੱਕ ਇਹੋ ਜਿਹਾ ਯੋਧਾ ਜਰਨੈਲ ਅਕਾਲੀ ਫੂਲਾ ਸਿੰਘ ਵਰਗਾ ਸੰਤ ਫਤਿਹ ਸਿੰਘ ਵਰਗਾ ਸੰਤ ਲੋਂਗਵਾਲ ਵਰਗਾ ਜੱਜਰ ਜਗਦੇਵ ਸਿੰਘ ਤਲਵੰਡੀ ਵਰਗਾ ਸ੍ਰੀ ਸਾਹ ਫੜਨ ਵਾਲਾ ਇੱਕ ਅਕਾਲੀ ਦਲ ਦਾ ਪ੍ਰਧਾਨ ਫੇਰ ਚੁਣ ਕੇ ਉਹਦੇ ਪਿੱਠ ਪਿੱਛੇ ਖੜੂਗੀ ਇਹਨਾਂ ਨੇ ਸੁਪਣੇ 'ਚ ਵੀ ਸੋਚਿਆ ਸੀ ਇਹ ਤਾਂ ਉਹਦਾ ਜਜ਼ਾਤ ਸਮਝ ਕੇ ਬਾਹ ਸਹਰਾਣੇ ਥੱਲੇ ਦੇ ਕੇ ਸੁੱਤੇ ਪਈ ਸੀ ਪਰ ਸੰਗਤ ਜੀ ਤੁਹਾਨੂੰ ਵਧਾਈ ਹੈ ਇਹ ਅੱਜ ਜਿਹੜੀਆਂ ਇਹਨੇ ਚੀਕਾਂ ਪੈ ਰੀਆਂ ਇਹ ਤੁਹਾਡਾ ਜੋਸ਼ ਤੇ ਤੁਹਾਡਾ ਜੋ ਪੰਥਕ ਜਜ਼ਬਾ ਉਹ ਦੇਖ ਕੇ ਪੈ ਰੀਆਂ ਤੇ ਔਣ ਆਲੇ ਸਮੇਂ ਚ ਜੋ ਆਪਾਂ ਮਾਰਾਂ ਮਾਰ ਲਿਆ ਨੇ ਜਿੱਥੇ ਤੱਕ ਪੰਥ ਨੇ ਸ਼ਾਲਾ ਮਾਰ ਲਿਆ ਨੇ ਉਹਦੇ ਵਿੱਚ ਆ ਜਿਹੜੇ ਹੁਣ ਛੋਟੇ ਮੋਟੇ ਦੀਏ ਰਹਿ ਗਏ ਨੇ ਇਹ ਵੀ ਨਾਲ ਰੁੜ ਜਾਣੇ ਨੇ ਐਨੀਕ ਮੇਰੀ ਬੇਨਤੀਆਂ ਜਰੂਰ ਪ੍ਰਵਾਨ ਕਰੇ।